ਸਤਿ ਸ੍ਰੀ ਅਕਾਲ ਜੀ। ਅੱਜ ਵੀਡੀਓ ਜੋ ਮੈਂ ਬਣਾ ਰਿਹਾ ਹਾਂ, ਉਹ ਕਚਨਾਰ ਬਾਰੇ ਹੈ ਤੇ ਕਚਨਾਰ ਦੇ ਕਿੰਨੇ ਫਾਇਦੇ ਹਨ ਤੇ ਕਿਸ ਤਰ੍ਹਾਂ ਇਸਤੇਮਾਲ ਕੀਤੀ ਜਾਂਦੀ ਹੈ। ਬਾਕੀ ਅਗਰ ਇਹ ਜੇ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਤੇ ਕਮੈਂਟਸ ਕਰੋ। ਅਸੀਂ ਆਮ ਤੌਰ ਤੇ ਦਰਖਤਾਂ ਦੇ ਨਾਲ ਨਹੀਂ ਜੁੜੇ ਹੋਏ, ਕਿਉਂਕਿ ਅਗਰ ਜੇ ਸਾਨੂੰ ਲੋੜ ਹੁੰਦੀ ਹੈ ਤਾਂ ਅਸੀਂ ਬਾਜ਼ਾਰ ਤੋਂ ਦਵਾਈ ਲਿਆ ਕੇ ਖਾ ਲੈਂਦੇ ਹਾਂ, ਲੇਕਿਨ ਸਾਨੂੰ ਇਹ ਖਿਆਲ ਰੱਖਣਾ ਚਾਹੀਦਾ ਹੈ ਕਿ ਜੋ ਕੁਦਰਤ ਨੇ ਸਾਨੂੰ ਚੀਜ਼ ਦਿੱਤੀ ਹੈ, ਉਹਦਾ ਕਿੰਨਾ ਫਾਇਦਾ ਹੈ। ਅੱਜ ਮੈਂ ਤੁਹਾਨੂੰ ਦੱਸਾਂਗਾ ਕਿ ਕਚਨਾਰ ਬਾਰੇ ਕਿ ਇਸ ਦੇ ਕੀ ਕੀ ਫਾਇਦੇ ਹਨ ਅਤੇ ਕਿਸ ਤਰ੍ਹਾਂ ਇਸਤੇਮਾਲ ਕਰਨੀ ਚਾਹੀਦੀ ਹੈ। ਕਚਨਾਰ ਆਮ ਤੌਰ ਤੇ ਸਰੀਰ ਦੇ ਕਿਸੇ ਵੀ ਹਿੱਸੇ ਵਿੱਚ ਗੰਢ ਹੈ, ਰਸੋਲੀ ਹੈ, ਬੱਚੇਦਾਨੀ 'ਚ ਰਸੋਲੀਆਂ ਨੇ ਤੇ ਜਿਨ੍ਹਾਂ ਭੈਣਾਂ ਨੂੰ ਤਕਲੀਫ ਹੁੰਦੀ ਹੈ, ਬੱਚਾ ਨਹੀਂ ਹੁੰਦਾ ਰਸੋਲੀਆਂ ਕਰਕੇ, ਤੇ ਇਹ ਉਹਨਾਂ ਵਾਸਤੇ ਰਾਮਬਾਣ ਹੈ। ਤੁਸੀਂ ਆਮ ਤੌਰ ਤੇ ਦੇਖਿਆ ਹੋਣਾ ਵੀ ਕਈਆਂ ਨੂੰ ਬਵਾਸੀਰ ਜਿਹੜੀ ਆ, ਉਹ ਬਹੁਤ ਹੁੰਦੀ ਹੈ। ਬਵਾਸੀਰ ਕਰਕੇ ਅਸੀਂ ਬਹੁਤ ਪਰੇਸ਼ਾਨ ਹੁੰਦੇ ਹਾਂ। ਤੁਸੀਂ ਕਚਨਾਰ ਜੇ ਦੇਖੋ, ਇਹ ਕਚਨਾਰ ਹੈ, ਇਸ ਦਾ ਜਿਹੜਾ ਹੈ, ਦੇਖੋ, ਇਹ ਹਾਰਟ ਵਰਗਾ ਫੁੱਲ ਹੈ ਇਹਦਾ, ਜਿਸ ਤਰ੍ਹਾਂ ਦਿਲ ਹੁੰਦਾ ਹੈ, ਉਸ ਤਰ੍ਹਾਂ ਇਹਦਾ ਇਹ ਪੱਤਾ ਹੈ। ਬਾਕੀ ਇਸ ਦੇ ਪੱਤੇ, ਇਸ ਦੀ ਟਹਿਣੀ, ਇਹਦੀਆਂ ਜੜ੍ਹਾਂ, ਇਹਦੇ ਫੁੱਲ, ਫਲ ਸਾਰੇ ਹੀ ਇਸਤੇਮਾਲ ਹੁੰਦੇ ਹਨ। ਬਾਕੀ ਆਮ ਤੌਰ ਤੇ ਜਿਹੜਾ ਕਚਨਾਰ ਹੈ, ਇਹ ਬਵਾਸੀਰ ਲਈ ਬਹੁਤ ਹੀ ਗੁਣਕਾਰੀ ਹੈ। ਜਿਨ੍ਹਾਂ ਲੋਕਾਂ ਨੂੰ ਬਵਾਸੀਰ ਹੈ, ਉਹਨਾਂ ਨੂੰ ਇਸ ਦਾ ਇਸਤੇਮਾਲ ਪਾਊਡਰ ਦੇ ਤੌਰ ਤੇ ਕਰਨਾ ਚਾਹੀਦਾ ਹੈ। ਅਗਰ ਉਹ ਪਾਊਡਰ ਨਹੀਂ ਕਰ ਸਕਦੇ ਤਾਂ ਪੱਤੇ, 6-7 ਪੱਤੇ ਲਓ, ਉਹਨਾਂ ਨੂੰ ਕੁੱਟੋ। ਕੁੱਟਣ ਤੋਂ ਬਾਅਦ ਤੁਸੀਂ ਉਸ ਦੀ ਚਟਨੀ ਬਣਾ ਕੇ, ਉਬਾਲ ਕੇ, ਜਦੋਂ ਪਾਣੀ ਅੱਧਾ ਰਹਿ ਜਾਏ, ਉਹ ਪਾਣੀ ਜਿਹੜਾ ਉਹ ਪੀਣਾ ਚਾਹੀਦਾ ਹੈ। ਬਾਕੀ ਖਾਂਸੀ ਦੇ, ਜਿਨ੍ਹਾਂ ਨੂੰ ਖਾਂਸੀ ਜ਼ਿਆਦਾ ਨਹੀਂ ਹਟਦੀ, ਦਮਾ ਵਾ, ਉਹਨਾਂ ਨੂੰ ਵੀ ਇਸ ਦਾ ਸੇਵਨ ਪਾਣੀ ਦਾ ਕਰਨਾ ਚਾਹੀਦਾ ਹੈ। ਨਹੀਂ ਤੇ ਇਸ ਦੇ ਕਚਨਾਰ ਦੇ ਦਰਖਤ ਦਾ ਛਿਲਕਾ ਲੈ ਕੇ, ਉਸ ਨੂੰ ਸੁਕਾ ਕੇ, ਪਾਊਡਰ ਬਣਾ ਕੇ ਉਹਦਾ ਸੇਵਨ ਰੋਜ਼ ਇੱਕ ਚਮਚੇ ਨਾਲ ਲੈਣਾ ਚਾਹੀਦਾ ਹੈ। ਬਾਕੀ ਜਿਨ੍ਹਾਂ ਨੂੰ ਪਿਸ਼ਾਬ ਦੀ ਪ੍ਰੋਬਲਮ ਹੈ, ਰੁਕ ਰੁਕ ਕੇ ਪਿਸ਼ਾਬ ਆਉਂਦਾ ਵਾ, ਉਹਨਾਂ ਲਈ ਇਹ ਬਹੁਤ ਵਧੀਆ ਹੈ। ਜਿਨ੍ਹਾਂ ਦੀ ਉਮਰ 50 ਤੋਂ ਉੱਪਰ ਹੈ, ਉਹਨਾਂ ਨੂੰ ਪ੍ਰੋਸਟੇਟ ਦੀ ਪ੍ਰੋਬਲਮ ਆ ਜਾਂਦੀ ਹੈ। ਕਚਨਾਰ, ਗੁੱਗਲ ਤੇ ਭਖੜਾ, ਜਿਹਨੂੰ ਗੋਖਰੂ ਵੀ ਕਹਿੰਦੇ ਹਨ, ਇਹਨਾਂ ਨੂੰ ਮਿਕਸ ਕਰਕੇ ਸ਼ਹਿਦ ਦੇ ਨਾਲ ਅੱਧਾ ਚਮਚਾ ਲੈਣਾ ਸ਼ੁਰੂ ਕਰ ਦਿਓ ਤੇ ਅੱਧਾ ਸ਼ਾਮ ਨੂੰ ਲਓ। 15 ਦਿਨਾਂ ਦੇ ਵਿੱਚ ਵਿੱਚ ਉਹਦੇ ਪਿਸ਼ਾਬ ਦੀ ਪ੍ਰੋਬਲਮ ਜਿਹੜੀ ਆ ਉਹ ਦੂਰ ਹੋ ਜਾਏਗੀ। ਬਾਕੀ ਜਿਨ੍ਹਾਂ ਦੇ ਪੇਟ ਦੇ ਕੀੜੇ ਹਨ ਬੱਚਿਆਂ ਦੇ, ਉਹਨਾਂ ਨੂੰ ਇਸ ਦਾ ਜਾਂ ਤੇ ਪੱਤੇ ਖਿਲਾਓ, ਦੋ ਤਿੰਨ ਪੱਤੇ ਰੋਜ਼ ਨਿਰਣੇ ਕਲੇਜੇ ਖਵਾਓ, ਨਹੀਂ ਤੇ ਇਸ ਦਾ ਪਾਣੀ ਉਬਾਲ ਕੇ ਬੱਚਿਆਂ ਨੂੰ ਦਿਓ। ਕਚਨਾਰ ਦਾ ਜਿਹੜਾ ਦਰਖਤ ਹੈ, ਇਹਦਾ ਛਿਲਕਾ ਲਾਹ ਕੇ ਉਹਦਾ ਪਾਊਡਰ ਬਣਾ ਕੇ ਤੁਸੀਂ ਉਸ ਦਾ ਸੇਵਨ ਕਰੋ ਦੰਦਾਂ ਲਈ, ਤੇ ਤੁਹਾਨੂੰ ਇਹਦਾ ਬੈਨੀਫਿਟ ਜ਼ਰੂਰ ਹੋਏਗਾ। ਦੰਦ ਜਿਹੜੇ ਦਰਦ ਹੈ, ਪਾਇਰੀਆ, ਇਹ ਸਭ ਠੀਕ ਹੋ ਜਾਏਗਾ। ਬਾਕੀ ਜਿਨ੍ਹਾਂ ਨੂੰ ਥਾਇਰਾਇਡ ਦੀ ਪ੍ਰੋਬਲਮ ਹੈ, ਉਹਨਾਂ ਨੂੰ ਇਸ ਦਾ ਇਸਤੇਮਾਲ ਜ਼ਰੂਰ ਕਰਨਾ ਚਾਹੀਦਾ ਹੈ। ਕਚਨਾਰ ਆਮ ਤੌਰ ਤੇ ਇਸ ਦੇ ਵਿੱਚ ਤਿੰਨ ਤਰ੍ਹਾਂ ਦੇ ਫੁੱਲ ਲੱਗਦੇ ਹਨ। ਇੱਕ ਗੁਲਾਬੀ ਲੱਗਦਾ ਹੈ, ਇੱਕ ਜਾਮਨੀ ਲੱਗਦਾ ਹੈ ਅਤੇ ਇੱਕ ਸਫੇਦ ਫੁੱਲ ਜਿਹੜੇ ਆ ਉਹ ਲੱਗਦੇ ਹਨ। ਪਰ ਜਿਹੜੇ ਆਮ ਤੌਰ ਤੇ ਸਾਨੂੰ ਜਿਹੜੇ ਨੇ ਉਹ ਜ਼ਿਆਦਾਤਰ ਗੁਲਾਬੀ ਫੁੱਲ ਹੀ ਜਿਹੜੇ ਉਹ ਦੇਖਣ ਨੂੰ ਮਿਲਦੇ ਹਨ। ਇਹ 15 ਤੋਂ 20 ਫੁੱਟ ਦੀ ਉਚਾਈ ਤੱਕ ਹੁੰਦਾ ਹੈ ਤੇ ਬਾਕੀ ਇਸ ਦੇ ਵਿੱਚ ਆਮ ਤੌਰ ਤੇ ਜਿਹੜੀਆਂ ਇਹਦੀਆਂ ਫਲੀਆਂ ਹਨ, 6 ਇੰਚ ਤੋਂ 12 ਇੰਚ ਤੱਕ ਲੰਮੀਆਂ ਹੁੰਦੀਆਂ ਹਨ। ਬਾਕੀ ਇਹਦਾ ਸਵਾਦ ਜਿਹੜਾ ਉਹ ਕਸੈਲਾ ਹੁੰਦਾ ਹੈ। ਬਾਕੀ ਕਫ ਦੇ ਰੋਗਾਂ ਲਈ ਇਹ ਬਹੁਤ ਵਧੀਆ ਚੀਜ਼ ਹੈ। ਗਰਮੀਆਂ ਵਿੱਚ ਇਸ ਦਾ ਸੇਵਨ ਜਿਹੜਾ ਉਹ ਜ਼ਰੂਰ ਕਰਨਾ ਚਾਹੀਦਾ ਹੈ। ਇਸ ਤੋਂ ਇਲਾਵਾ ਇਸ ਦੀ ਵਰਤੋਂ ਕਰਨ ਦੇ ਨਾਲ ਸਰੀਰ ਦੇ ਵਿੱਚ ਜਿੰਨੀਆਂ ਵੀ ਗੰਢਾਂ ਬਣੀਆਂ ਹੋਈਆਂ ਹਨ, ਉਹਨਾਂ ਨੂੰ ਇਹ ਫਾਇਦਾ ਬਹੁਤ ਪਹੁੰਚਾਉਂਦਾ ਹੈ। ਉਹਦਾ ਪਾਊਡਰ ਜਿਹੜਾ ਉਹ ਬਣਾ ਕੇ ਲੈਣਾ ਚਾਹੀਦਾ ਹੈ। ਬਾਕੀ ਇਸ ਤੋਂ ਇਲਾਵਾ ਅਗਰ ਜੇ ਤੁਸੀਂ ਪਤਲੇ ਹੋਣਾ ਹੈ ਤਾਂ ਕਚਨਾਰ ਦਾ ਜਿਹੜਾ ਪਾਊਡਰ ਹੈ ਉਹ ਇਸਤੇਮਾਲ ਕਰਨਾ ਸ਼ੁਰੂ ਕਰ ਦੇਵੋ। ਤੁਹਾਡੇ ਸਰੀਰ ਵਿੱਚ ਕਦੇ ਵੀ ਗੰਢ ਨਹੀਂ ਬਣੇਗੀ, ਅਗਰ ਜੇ ਤੁਸੀਂ ਇਸ ਦਾ ਇਸਤੇਮਾਲ ਕਰਦੇ ਹੋ। ਜੇ ਅਗਰ ਤੁਸੀਂ ਕਚਨਾਰ ਦੇ ਅਗਰ ਜੇ ਤੁਸੀਂ ਇਸ ਨੂੰ ਗੋਲੀਆਂ ਬਣਾਉਣੀਆਂ ਹਨ ਤਾਂ ਕਚਨਾਰ ਦਾ ਜਿਹੜਾ ਪਾਊਡਰ ਹੈ ਉਹ ਤੁਸੀਂ 1 ਕਿਲੋ ਲੈ ਲਓ, ਤ੍ਰਿਫਲਾ ਜਿਹੜਾ ਉਹ 300 ਗ੍ਰਾਮ ਲੈ ਲਓ, ਵਰਨ ਦੀ ਛਾਲ 40 ਗ੍ਰਾਮ ਲੈ ਲਓ, ਇਲਾਚੀ ਹਰੀ ਜਿਹੜੀ ਹੈ ਉਹ 50 ਗ੍ਰਾਮ ਲੈ ਲਓ, ਤਿਰਕੁਟਾ 100 ਗ੍ਰਾਮ ਲੈ ਲਓ, ਦਾਲਚੀਨੀ 50 ਗ੍ਰਾਮ, ਤੇਜ ਪੱਤਰ 50 ਗ੍ਰਾਮ ਤੇ ਗੁੱਗਲ 50 ਗ੍ਰਾਮ ਲੈ ਕੇ ਉਸ ਦੇ ਵਿੱਚ ਅਰੰਡੀ ਦਾ ਤੇਲ ਪਾ ਕੇ ਤੇ ਕਚਨਾਰ ਦੀਆਂ ਜਿਹੜੀਆਂ ਗੋਲੀਆਂ ਨੇ ਉਹ ਬਣਾ ਕੇ ਖਾ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਅਗਰ ਜੇ ਦੋ ਗੋਲੀਆਂ ਸਵੇਰੇ ਤੇ ਦੋ ਗੋਲੀਆਂ ਸ਼ਾਮ ਨੂੰ ਲੈਂਦੇ ਹੋ ਤਾਂ ਤੁਸੀਂ ਖੁਦ ਦੇਖੋਗੇ ਤੇ ਤੁਹਾਨੂੰ ਬਹੁਤ ਸਾਰੀਆਂ ਬਿਮਾਰੀਆਂ ਤੋਂ ਬੈਨੀਫਿਟ ਮਿਲ ਜਾਏਗਾ। ਬਾਕੀ ਅਗਰ ਕਚਨਾਰ ਦੇ 1 ਕਿਲੋ ਫੁੱਲ ਲੈ ਲੈਂਦੇ ਹੋ ਤਾਂ ਮਿਸ਼ਰੀ ਜਿਹੜੀ ਆ ਉਹ 1 ਕਿਲੋ ਲੈ ਲੈਂਦੇ ਹੋ। ਜੇ ਮਿੱਠਾ ਤੁਸੀਂ ਘੱਟ ਲੈਣਾ ਤੇ ਅੱਧਾ ਕਿਲੋ ਮਿਸ਼ਰੀ ਵੀ ਲੈ ਸਕਦੇ ਹੋ। ਇੱਕ ਸ਼ੀਸ਼ੇ ਦੇ ਜੱਗ ਵਿੱਚ ਪਾ ਲਓ। ਜੱਗ 'ਚ ਪਾਉਣ ਤੋਂ ਬਾਅਦ ਤੁਸੀਂ ਦੇਖੋਗੇ 15-20 ਦਿਨ ਬਾਅਦ ਇਹਦੀ ਗੁਲਕੰਦ ਬਣ ਗਈ ਹੈ ਤੇ ਗੁਲਕੰਦ ਦੇ ਰੂਪ ਵਿੱਚ ਵੀ ਇਹ ਖਾਧੀ ਜਾ ਸਕਦੀ ਹੈ। ਕਬਜ਼ ਦੇ ਰੋਗੀਆਂ ਲਈ ਬਹੁਤ ਜ਼ਿਆਦਾ ਵਰਦਾਨ ਹੈ ਤੇ ਕਬਜ਼ ਵਾਲਿਆਂ ਨੂੰ ਇਹਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਚਮੜੀ ਦੇ ਰੋਗ ਜਿਨ੍ਹਾਂ ਨੂੰ ਆਮ ਤੌਰ ਤੇ ਹੁੰਦੇ ਹਨ, ਉਹਨਾਂ ਨੂੰ ਵੀ ਇਸ ਦਾ ਸੇਵਨ ਕਰਨਾ ਚਾਹੀਦਾ ਹੈ। ਬਵਾਸੀਰ ਵਾਲਿਆਂ ਲਈ ਵੀ ਬਹੁਤ ਜ਼ਿਆਦਾ ਇਹ ਬੈਨੀਫਿਟ ਹੈ। ਅਗਰ ਜਿਨ੍ਹਾਂ ਦੇ ਬਾਰ-ਬਾਰ ਮੂੰਹ ਵਿੱਚ ਛਾਲੇ ਬਣਦੇ ਹਨ, ਇਸ ਦੇ 10-12 ਪੱਤੇ ਲੈ ਕੇ ਉਸ ਨੂੰ ਉਬਾਲੋ, ਉਹਦੇ ਵਿੱਚ 10 ਗ੍ਰਾਮ ਫਟਕੜੀ ਪਾ ਲਓ ਤੇ ਫਟਕੜੀ ਪਾਉਣ ਤੋਂ ਬਾਅਦ ਥੋੜ੍ਹਾ ਜਿਹਾ ਕਾਲਾ ਨਮਕ ਪਾ ਕੇ ਕੁਰਲੇ ਕਰੋ, ਤੁਹਾਡੇ ਜਿਹੜੇ ਛਾਲੇ ਨੇ ਉਹ ਵੀ ਠੀਕ ਹੋ ਜਾਣਗੇ। ਪੇਟ ਦੇ ਕੀੜੇ ਜਿਹੜੇ ਨੇ ਆਮ ਤੌਰ ਤੇ ਬੱਚਿਆਂ ਨੂੰ ਹੋ ਜਾਂਦੇ ਹਨ, ਉਸ ਨੂੰ ਵੀ ਇਹ ਮਾਰਨ ਵਿੱਚ ਬਹੁਤ ਸਹਾਇਕ ਹੁੰਦਾ ਹੈ। ਪਿਸ਼ਾਬ ਵਿੱਚ ਅਗਰ ਖੂਨ ਆਉਂਦਾ ਹੈ, ਜ਼ਖਮ ਜਿਹੜਾ ਉਹ ਵੀ ਠੀਕ ਨਹੀਂ ਹੁੰਦਾ, ਤਾਂ ਜਿਹੜਾ ਪਿਸ਼ਾਬ ਵਿੱਚ ਖੂਨ ਆਉਂਦਾ ਹੈ, ਤੁਸੀਂ ਕਚਨਾਰ ਦੀਆਂ ਗੋਲੀਆਂ ਜਾਂ ਕਚਨਾਰ ਦੇ ਪੱਤੇ ਜਾਂ ਕਚਨਾਰ ਦਾ ਛਿਲਕਾ ਲੈ ਕੇ ਉਸ ਨੂੰ ਉਬਾਲ ਕੇ ਤੇ ਗੋਖਰੂ ਦੇ ਨਾਲ, ਜਿਹਨੂੰ ਭਖੜਾ ਕਹਿੰਦੇ ਨੇ, ਉਹਦੇ ਨਾਲ ਲਓ, 15 ਦਿਨ, ਤੁਸੀਂ ਠੀਕ ਹੋ ਜਾਓਗੇ। ਅਗਰ ਤੁਹਾਡੇ ਜ਼ਖਮ ਹੈ, ਖੂਨ ਨਹੀਂ ਹਟਦਾ, ਖਾਰਸ਼ ਬਹੁਤ ਹੈ, ਨਿੰਮ ਦਾ ਪਾਊਡਰ ਪਾ ਕੇ ਵਿੱਚ ਕਚਨਾਰ ਦੇ ਪੱਤੇ ਦਾ ਪਾਊਡਰ ਪਾ ਕੇ ਮਿਕਸ ਕਰਕੇ ਤੇ ਉਸ ਦੇ ਵਿੱਚ ਥੋੜ੍ਹਾ ਜਿਹਾ ਤੁਸੀਂ ਕਪੂਰ ਡਾਲੋ ਤੇ ਕਪੂਰ ਪਾਉਣ ਤੋਂ ਬਾਅਦ ਥੋੜ੍ਹੀ ਜਿਹੀ ਫਟਕੜੀ ਪਾ ਲਓ ਤੇ ਤੁਸੀਂ ਦੇਖੋਗੇ, ਇਸ ਨੂੰ ਉਹ ਜਗ੍ਹਾ 'ਤੇ ਮਲੋ ਜਿੱਥੇ ਖਾਰਸ਼ ਨਹੀਂ ਹਟਦੀ ਤੇ ਤੁਸੀਂ ਇਸ ਦੇ ਨਾਲ ਤੁਸੀਂ ਜਿਹੜੀ ਦਰਦ, ਜਿਹੜੀ ਖਾਰਸ਼ ਹੈ ਉਹ ਠੀਕ ਹੋ ਜਾਏਗੀ। ਕਚਨਾਰ ਦੇ ਜਿਹੜੇ ਫੁੱਲ ਨੇ, ਇਹਨੂੰ ਡੋਡੀਆਂ ਜਿਹੜੀਆਂ ਲੱਗੀਆਂ ਹੁੰਦੀਆਂ ਨੇ, ਸਣੇ ਫੁੱਲ ਜਿਹੜੇ ਉਤਾਰ ਕੇ, ਲਾਹ ਕੇ ਤੇ ਉਸ ਨੂੰ ਆਮ ਤੌਰ ਤੇ ਉਬਾਲ ਕੇ ਤੇ ਤੁਸੀਂ ਇਸ ਦੀ ਫਿਰ ਸਬਜ਼ੀ ਜਿਹੜੀ ਉਹ ਬਣਾ ਸਕਦੇ ਹੋ। ਸਬਜ਼ੀ ਖਾ ਕੇ ਦੇਖੋ, ਇਹਦੀ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਹੁੰਦੀ ਹੈ। ਬਾਕੀ ਕਚਨਾਰ ਜਿਹੜੀ ਆ, ਆਮ ਤੌਰ ਤੇ ਹਰ ਆਦਮੀ ਨੂੰ ਇਸ ਦਾ ਜਿਹੜਾ ਇਸਤੇਮਾਲ ਕਰਨਾ ਚਾਹੀਦਾ ਹੈ। ਕਚਨਾਰ ਆਮ ਤੌਰ ਤੇ ਜੇ ਦੇਖਿਆ ਜਾਏ ਤੇ ਲੋਕੀ ਇਸ ਦੇ ਨਾਲ ਬਹੁਤ ਹੀ ਘੱਟ ਜੁੜਦੇ ਹਨ। ਕਚਨਾਰ ਦੀਆਂ ਗੋਲੀਆਂ ਬਣਾ ਕੇ ਖਾਣ ਨਾਲ ਆਮ ਤੌਰ ਤੇ ਦੇਖਿਆ ਜਾਏ ਤਾਂ ਕਚਨਾਰ ਜਿਹੜੀ ਹੈ ਬਹੁਤ ਗੁਣਕਾਰੀ ਹੈ। ਤੁਸੀਂ ਇੱਕ ਵਾਰੀ ਇਸਤੇਮਾਲ ਕਰਕੇ ਦੇਖੋ ਕਚਨਾਰ, ਤੁਸੀਂ ਗੋਲੀਆਂ ਨੂੰ ਵੀ ਭੁੱਲ ਜਾਓਗੇ। ਬਾਕੀ ਅਗਰ ਤੁਸੀਂ ਪਤਲਾ ਹੋਣਾ ਤਾਂ ਕਚਨਾਰ ਦਾ ਜਿਹੜਾ ਪਾਊਡਰ ਹੈ ਉਸ ਨੂੰ ਉਬਾਲ ਕੇ ਜਾਂ ਇਸ ਦੇ ਪੱਤੇ, ਇਹ ਜਿਹੜੇ ਪੱਤੇ ਆ, ਇਸ ਨੂੰ ਉਬਾਲ ਕੇ ਪੰਜ ਛੇ ਪੱਤੇ ਲੈ ਲਓ, ਇੱਕ ਗਲਾਸ ਪਾਣੀ, ਤੇ ਇੱਕ ਗਲਾਸ ਪਾਣੀ ਤੋਂ ਬਾਅਦ ਅਗਰ ਤੁਸੀਂ ਜੇ ਪਾਣੀ ਅੱਧਾ ਰਹਿ ਜਾਏ ਤਾਂ ਤੁਸੀਂ ਇਸ ਨੂੰ ਕੀ ਕਰਨਾ, ਉਸ ਦੇ ਵਿੱਚ ਥੋੜ੍ਹਾ ਸ਼ਹਿਦ ਪਾ ਲਓ ਜਾਂ ਥੋੜ੍ਹਾ ਨਮਕ ਪਾ ਲਓ, ਥੋੜ੍ਹਾ ਨਿੰਬੂ ਪਾ ਲਓ। ਤੁਸੀਂ ਦੇਖੋਗੇ 15 ਦਿਨਾਂ ਦੇ ਵਿੱਚ ਵਿੱਚ ਤੁਹਾਡਾ weight ਜਿਹੜਾ ਉਹ ਘਟਣਾ ਸ਼ੁਰੂ ਹੋ ਜਾਏਗਾ। ਬਾਕੀ ਅਗਰ ਜੇ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਤੇ ਕਮੈਂਟਸ ਕਰੋ। ਸਤਿ ਸ਼੍ਰੀ ਅਕਾਲ ਜੀ।